ਅੱਜ ਸਵੇਰੇ ਅ, ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ ਪੀਓ ਅਰੈਸਟ ਕੀਤਾ ਸੀ, ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਾਹਿਬ ਸਰਦਾਰ G P S Bhullar, I P S, Commissioner of Police Amritsar City ਤੇ ਸਰਦਾਰ R P S Sandhu, D C P investigation Amritsar City ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ, ਏਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਪੀਓ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜਾ ਪੀਓ ਅਰੈਸਟ ਕੀਤਾ, ਉਹਦੀ ਡਿਟੇਲ ਇਸ ਪ੍ਰਕਾਰ ਹੈ। ਜਿਹਦਾ ਨਾਮ ਹੈ ਜੀ ਸੰਨੀ ਸਨ ਆਫ ਗੁਰਵਿੰਦਰ ਸਿੰਘ, ਆਰਓ ਗੁਰੂ ਤੇਗ ਬਹਾਦਰ ਨਗਰ, ਅ, ਮਹਿਤਾ ਰੋਡ, ਅੰਮ੍ਰਿਤਸਰ ਦਾ ਰਹਿਣ ਵਾਲਾ ਜੀ। ਇਹ ਬਾਅਦ ਅਦਾਲਤ ਸ਼੍ਰੀ ਅ, ਰੀਆ ਅ, ਗਰੀਆ ਗੁਪਤਾ ਮੈਡਮ ਹੈ ਜੀਐਮਆਈਸੀ ਦੀ ਕੋਰਟ, ਉਹਦੇ ਵਿੱਚੋਂ ਮੁਕੱਦਮਾ ਨੰਬਰ ਬਾਹਠ ਡੇਟਡ ਸਤਾਰਾਂ ਤਿੰਨ ਦੋ ਹਜ਼ਾਰ ਵੀਹ, ਅੰਡਰ ਸੈਕਸ਼ਨ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਆਈਪੀਸੀ, ਥਾਣਾ ਮਕਬੂਲਪੁਰਾ ਦਾ ਹੈ ਮੁਕੱਦਮਾ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਦਸ ਦੋ ਦੋ ਹਜ਼ਾਰ ਪੱਚੀ। ਇੱਥੇ ਪਰਚਾ ਦਰਜ ਸੀ, ਜਿਹਦੇ ਵਿੱਚ ਪੀਓ ਆਇਆ। ਇਹਦੀ ਪੀਓ ਦੀ ਅਰੈਸਟ ਪਾ ਕੇ ਇਹਨੂੰ ਥਾਣਾ ਮਕਬੂਲਪੁਰੇ ਹੈਂਡਓਵਰ ਕਰਤਾ ਤੇ ਕੋਰਟ 'ਚ ਪੇਸ਼ ਕੀਤਾ ਜਾਏਗਾ। ਇਹ ਤੇ ਕੋਈ ਪਰਚਾ ਨਹੀਂ, ਕੋਈ ਪਰਚਾ ਕਹਿੰਦਾ ਗਲੀ ਮੁਹੱਲੇ ਦੇ ਵਿੱਚ ਲੜਾਈ ਝਗੜਾ ਆਇਆ ਸੀ, ਉਹਦੇ ਵਿੱਚ ਮੇਰਾ ਨਾਮ।
ਤੇ ਸਰ, ਕੋਈ ਨਸ਼ੇ ਵਗੈਰਾ ਦੀ ਕੋਈ?
ਨਹੀਂ, ਕੋਈ ਨਸ਼ੇ ਦਾ ਆਦੀ ਨਹੀਂ। ਇਹਦੇ ਨਾਲ ਦੇ ਆਲਰੇਡੀ ਇੱਕ ਪੀਓ ਸੀ, ਚਾਰ ਪੰਜ ਦਿਨ ਪਹਿਲਾਂ ਫੜ ਕੇ ਅੰਦਰ ਹੀ ਦਿੱਤਾ ਸੀ।